ਚੋਣਾ ਤੋਂ ਕੁਝ ਘੰਟੇ ਪਹਿਲਾਂ ਅਜਨਾਲਾ ਸ਼ਹਿਰ ਅੰਦਰ ਉਸ ਵੇਲੇ ਹਫੜਾ ਦਫੜੀ ਮੱਚ ਗਈ ਜਦੋਂ ਕੁਝ ਅਣਪਛਤੇ ਵਿਅਕਤੀਆਂ ਵੱਲੋਂ ਇੱਕ ਥਾਰ ਗੱਡੀ ਤੇ ਅੰਨੇਵਾਹ ਗੋਲੀਆਂ ਚਲਾ ਦਿੱਤੀਆਂ ਤਾਂ ਦੱਸਦੀਏ ਕਿ ਗੋਲੀਆਂ ਚਲਾਉਣ ਤੋਂ ਬਾਅਦ ਅਣਪਛਤੇ ਵਿਅਕਤੀ ਫਰਾਰ ਹੋ ਗਏ ਦੱਸਿਆ ਜਾ ਰਿਹਾ ਕਿ ਉਹ ਜਿਹੜੇ ਵਿਅਕਤੀ ਪਹੁੰਚੇ ਸਨ 4 ਤੋਂ 5 ਮੋਟਰਸਾਈਕਲਾਂ ਤੇ ਆਏ ਸਨ ਅਤੇ ਕਰੀਬ 8 ਤੋਂ 10 ਨੌਜਵਾਨ ਸੀ ਜਿਨ੍ਹਾਂ ਵੱਲੋਂ ਇਹ ਫਾਇਰੀ ਕੀਤੀ ਗਈ ਮੌਕੇ ਤੇ ਪਹੁੰਚੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਇਸ ਘਟਨਾ ਦੌਰਾਨ ਗੱਡੀ 'ਚ ਸਵਾਰ ਨੌਜਵਾਨਾਂ ਦੀ ਵਾਲ-ਵਾਲ ਜਾਨ ਬਚੀ। ਸੋ ਦੇਖੋ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ ਤਾਂ ਮੌਕੇ ਦੀ ਤਸਵੀਰ ਕੀ ਆਤੀ ਹੈ। ਬਾਤ ਇਹ ਹੋਈ ਜੀ ਕੋਈ 8:00 ਵਜੇ 18 ਮਿੰਟ ਤੇ ਅੱਜ ਰਾਤ ਸਮੇਂ ਮੈਨੂੰ ਮੇਰੇ ਬੇਟੇ ਦਾ ਫੋਨ ਗਿਆ। ਮੈਂ ਆਫਿਸ ਹਾਂ ਆਪਣੇ ਬੋਰਡ ਨੰਬਰ 8 'ਚ ਜਿਹੜਾ ਮੇਰਾ ਆਫਿਸ ਆ ਤੇ ਉੱਥੇ ਇਲੈਕਸ਼ਨ ਵੀ ਚੱਲਣ ਦੀ ਆਹੀ ਉੱਥੇ ਹਾਂ। ਉਹਦਾ ਫੋਨ ਗਿਆ ਵੀ ਇਤਰਾ ਕਰਕੇ ਕੋਈ ਨਾ ਮੈਂ ਗੱਡੀ ਦੇ ਖਨੋਤਾ ਸਾਡੀ ਰੈਸ਼ ਆ ਬਾਹਰ ਇਹ ਵੀ ਹਿੰਦੀ ਆ ਤੇ ਪਿੱਛੇ ਦੇ ਮਕਾਨ ਆ ਸਾਡਾ ਤੇ ਫਾਇਰਿੰਗ ਕਰਕੇ ਗਿਆ ਕੋਈ। 3-4 ਮੋਟਰਸਾਈਕਲ ਹੀ ਤੇ ਇੱਕ ਇੱਕ ਦੋ ਮੋਟਰਸਾਈਕਲਾਂ ਦੇ ਮੂੰਹ ਵੀ ਬੰਨੇ ਹੀ ਤੇ ਉਹ ਜਿਹੜੇ ਫਾਇਰਿੰਗ ਕਰਕੇ ਗਏ ਆ ਦੋ ਮੈਂ ਵੀ ਗੱਡੀ ਦੇ ਵਿੱਚ ਹਾਂ ਜਦੋਂ ਉਹਨਾਂ ਫਾਇਰ ਮਾਰੇ ਆ ਤੇ ਗੱਡੀ 'ਚ ਵੀ ਦੋ ਫਾਇਰ ਲੱਗੇ ਆ ਤੇ ਉਹ ਮੈਂ ਐਵੇਂ ਹੀ ਆਇਆ ਮੌਕੇ ਤੇ ਇੱਥੇ ਵਾਵਾ ਰਾਸ਼ੀ ਸੀ ਸਾਰੇ ਮੱਲੇ ਵਾਲੇ ਟਾਈਮ ਤੇ ਹਲੇ ਥੋੜਾ ਜਿਹਾ ਕੰਨਾ ਖੁੱਲੀਆਂ ਹਜ਼ਾਰੀਆਂ ਤਾਂ ਆਗੇ ਵੇਖਿਆ ਤੇ ਫਿਰ ਅਸੀਂ ਸਾਡੇ ਅਨਾਲਾ ਸਾਹਿਬ ਵੀ ਇੱਥੇ ਹੀ ਤੋ ਉਹਨਾਂ ਫਿਰ ਐਸਐਚਓ ਸਾਹਿਬ ਨੂੰ ਫੋਨ ਕੀਤਾ ਵੀ ਇੱਥੇ ਆ ਵਾਰਦਾ ਧੋਗੀ ਤੇ ਆਓ ਤੇ ਮੌਕੇ ਤੇ ਪੁਲਿਸ ਆ ਗਈ ਆ ਉਹ ਸਾਰਾ ਵੈਰੀਫਾਈ ਕਰਨ ਦੀ ਹੁਣ ਇਹ ਆ ਜਿਹੜੇ ਫੈਰ ਵਜੇ ਆ ਤੇ ਗੱਡੀਆਂ ਸਾਡੀਆਂ ਇੱਥੇ ਬਾਹਰ ਖਲੋਤੀਆਂ ਹੁੰਦੀਆਂ तकरीबन ਸ਼ੱਕ ਕਿਸੇ ਤੇ ਸ਼ੱਕ ਜਿਹੜਾ ਇਹ ਇੱਕ ਸਾਡਾ ਭਤੀਜਾ ਵਾ ਜੀ ਤੇ ਇੱਕ ਹੋਰ ਆ ਮੁੰਡਾ ਮਹੱਲੇ ਦਾ ਉਹਨਾਂ ਦੱਸਿਆ ਕੁਝ ਵੀ ਇਹਨਾਂ ਦੀ ਥੋੜੇ ਦਿਨੋਂ ਇੱਕ ਪਹਿਲੋ ਲੜਾਈ ਝਗੜਾ ਹੋਇਆ ਪਰ ਅਸੀਂ ਕਨਫਰਮ ਨਹੀਂ ਕਹਿ ਸਕਦੇ ਵੀ ਉਸੇ ਜੇ ਉਹ ਆਏ ਆ ਕੌਣ ਆਏ ਆ ਵੈਰੀਫਾਈ ਹੋਣ ਤੋਂ ਬਾਅਦ ਹੀ ਪਤਾ ਆ ਉਹ ਸੱਤ ਅੱਠ 10 ਜਾਣੇ ਦਾ ਦੇ ਦੋ ਤਿੰਨ ਮੋੜ ਸਾਰੇ ਝਗੜੇ ਲਈ ਇੰਨਾ ਦੇ ਕਹਿਣ ਦੇ ਮੁਤਾਬਕ ਦੇ ਜਿਹੜਾ ਇਹਨਾਂ ਦਾ ਝਗੜਾ ਚੱਲ ਰਿਹਾ ਉਹ ਸਰਾਵਾਂ ਦੇ ਆ ਕੁਝ ਕੋਈ ਹੋ ਰਿਹਾ ਮਤਲਬ ਇਹੋ ਜੀ ਜਿਹੜੀ ਗੱਲ ਆ ਉਹ ਹੀ ਆਪਾਂ ਕਹੇ ਤੇ ਮਤਲਬ ਜਿਹੜਾ ਵਾ ਸਾਨੂੰ ਐਸ ਲਈ ਮੰਗ ਇਹੋ ਕਰਦੇ ਆ ਜੋਸ ਲਈਏ ਤੈਨੂੰ ਸਾਹਮਣੇ ਲਿਆ ਕੇ ਤੇ ਇਨਸਾਫ ਮਿਲੇ ਜੋ ਵੀ ਹੈਗਾ ਇਹਨਾਂ ਨੂੰ ਬੰਦਿਆਂ ਨੂੰ ਸਾਹਮਣੇ ਲਿਆਂਦਾ ਜਾਏ ਕੀ ਮਨਛਾ ਇਹਨਾਂ ਦੀ ਮਗਰ ਉਹ ਫੜੇ ਜਾਣ ਮਨਛਾ ਇਹਨਾਂ ਦੀ ਤੈਅ ਕੀਤੀ ਜਾਵੇ ਵੀ ਕਿਹੜੇ ਪਰਪਸ ਲਈ ਇਹਨਾਂ ਆ ਕੇ ਕਿਉਂਕਿ ਇਹੀ ਤੇ ਆਪਣੀ ਰਹਿਸ਼ ਤੇ ਬੈਠੇ ਆ ਹਾਂਗਾ ਸਾਰੇ ਠੀਕ ਠਾਕ ਹਾਂ ਤੇ ਸਾਰੇ ਠੀਕ ਠਾਕ ਇਹ ਇਹ ਜ਼ਰੂਰ ਹੈਗੀ ਆ ਸਾਡੀ ਵੀ ਸਾਡਾ ਅਸੀਂ ਸਿਆਸੀ ਬੰਦੇ ਆ ਤੇ ਇਹਦਾ ਇਹਨਾਂ ਨੂੰ ਪੁਲਿਸ ਨੂੰ ਬੰਦੇ ਫੜ ਕੇ ਤੇ ਇਹ ਜ਼ਰੂਰ ਵੈਰੀਫਾਈ ਕਰਨਾ ਚਾਹੀਦਾ ਕਿ ਕਿੰਨਾ ਹੈ ਰਜਿਸਟਰੀ ਗੱਡੀ ਸਾਡੇ ਨਾਲ ਅਸੀਂ ਕਿਸੇ ਤੇ ਇਲਜ਼ਾਮ ਕੋਈ ਨਹੀਂ ਲਾਉਂਦੇ ਬੱਚੇ ਝਗੜ ਵੀ ਪੈਂਦੇ ਆ ਪਰ ਇਹ ਜ਼ਰੂਰ ਵਾ ਵੀ ਜਿਹੜੇ ਆਏ ਆ ਉਹ ਪੂਰੇ ਪਲਾਨ ਨਾਲ ਆਏ ਆ ਕਿਉਂਕਿ ਸਾਡੇ ਘਰ ਦੇ ਬੂਹੇ ਅੱਗੇ ਦੋ ਤਿੰਨ ਚੱਕਰ ਲੱਗੇ ਆ ਦੋ ਤਿੰਨ ਫੋਨ ਜਿਹੜੇ ਆ ਜਿਹੜੇ ਮੁੰਡਿਆਂ ਨੂੰ ਆਏ ਆ ਉਨਾਂ ਉਹ ਨੰਬਰਾਂ ਤੋਂ ਵੀ ਅਸੀਂ ਤੁਹਾਡੇ ਨਾਲ ਵੇਖਣਾ ਉਹ ਬੰਦੇ ਨੂੰ ਪੁੱਛਿਆ ਗਿਆ ਤੂੰ ਕਿੱਥੇ ਬੈਂਦਾ ਉਹਨੇ ਦੱਸਿਆ ਵੀ ਮੈਂ ਐਸੇ ਵਿਹਲੀ ਜੇ ਬੈਂਦਾ ਜਿਹੜੀ ਉਹਨਾਂ ਦੀ ਸਾਡੇ ਘਰ ਦੇ ਬਾਹਰ ਆ ਇਹ ਕਰਕੇ ਜਿਹੜੀਆਂ ਗੱਲਾਂ ਹਲਦੀਆਂ ਮਿਲਦੀਆਂ ਨੇ ਜਿਹੜੇ ਆਏ ਆ 100% ਤੇ ਉਹੀ ਹੋ ਸਕਦੇ ਆ ਪਰ ਜਦੋਂ ਅਸੀਂ ਵੇਖੇ ਨਹੀਂ ਮੈਂ ਨਹੀਂ ਵੇਖੇ ਜਾਂ ਅਸੀਂ ਪਛਾਣੇ ਨਹੀਂ ਅਸੀਂ ਕਿਸੇ ਨੂੰ ਆਂਦੇ ਨਹੀਂ ਪਰ ਝਗੜਾ ਜਿਹੜਾ ਰੰਜਿਸ਼ੀ ਚੱਲਦੀ ਹੀ ਹੈ ਨਾਲੀ ਥੋੜੇ ਦਿਨਾਂ ਸ਼ੇ ਮੰਤਰ ਲੱਗੇ ਜਿਹੜੀ ਆ ਕੋਈ ਫਰੰਗ ਹੋਈ ਆ ਉੱਥੇ ਆਏ ਮੌਕੇ ਤੇ ਸਾਰਾ ਵੈਰੀਫਾਈ ਕਰ ਰਹੇ ਵੈਰੀਫਾਈ ਕਰਨ ਤੋਂ ਬਾਅਦ ਹੀ ਸਾਰੇ ਬਾਕੀ ਜਦੋਂ ਦੱਸਿਆ ਪਹੁੰਚ ਗਿਆ ਪਹਿਲੀ ਨਜ਼ਰੇ ਕੀ ਲੱਗਦਾ ਨਹੀਂ ਜੀ ਵੈਰੀਫਾਈ ਕਰ ਰਹੇ ਹਾਂ ਜਸ ਕਿੱਥੇ ਗੋਲੀਆਂ ਚੱਲੀਆਂ ਕਿੰਨੀਆਂ ਚੱਲੀਆਂ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਮੌਕੇ ਤੇ ਪਹੁੰਚੇ ਹਾਂ ਸਾਰੇ ਸਿਚੁਏਸ਼ਨ ਵੇਖ ਕੇ ਕਿੰਨੇ ਨਜ਼ਰ ਕੀ ਲੱਗਦਾ ਨਹੀਂ ਦੇਖ ਰਹੇ ਜੀ ਵੈਰੀਫਾਈ ਕਰ ਰਹੇ ਹਾਂ ਸਿਰਫ ਪਲੀਜ਼ ਅਸੀਂ ਵੈਰੀਫਾਈ ਕਰ ਰਹੇ ਹਾਂ